ਆਮ ਆਦਮੀ ਪਾਰਟੀ ਵੱਲੋਂ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀਆਂ 13 ਸੀਟਾਂ ਵਿੱਚੋਂ 8 ਸੀਟਾਂ ਉੱਪਰ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਬਠਿੰਡਾ ਲੋਕ ਸਭਾ ਸੀਟ ਤੋਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਟਿਕਟ ਮਿਲਣ ਉਪਰੰਤ ਬਠਿੰਡਾ ਵਿਖੇ ਪਹਿਲੀ ਵਾਰ ਪਹੁੰਚੇ ਗੁਰਮੀਤ ਸਿੰਘ ਖੁੱਡੀਆਂ ਨੇ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਕਿਹਾ ਕਿ ਉਹਨਾਂ ਦਾ ਮੁਕਾਬਲਾ ਪਹਿਲਾਂ ਵੀ ਬਾਦਲ ਨਾਲ ਸੀ, ਹੁਣ ਵੀ ਬਾਦਲ ਪਰਿਵਾਰ ਨਾਲ ਹੈ। ਉਹ ਪਾਰਟੀ ਦੇ ਨਿਮਾਣੇ ਵਰਕਰ ਵਜੋਂ ਲੋਕਾਂ ਵਿੱਚ ਵਿਚਰ ਰਹੇ ਨੇ ਅਤੇ ਲੋਕਾਂ ਦੇ ਕੰਮਕਾਰ ਕਰ ਰਹੇ ਨੇ। ਉਹਨਾਂ ਦੇ ਕੰਮਕਾਰ ਨੂੰ ਵੇਖਦੇ ਹੋਏ ਵੱਲੋਂ ਮੁੜ ਉਹਨਾਂ ਨੂੰ ਸਫਲਤਾ ਦਿੱਤੀ ਜਾਵੇਗੀ। ਕਿਸਾਨਾਂ ਦੇ ਮੁੱਦਿਆਂ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਕਾਰਜ ਕੀਤੇ ਗਏ, ਪਰ ਕੇਂਦਰ ਸਰਕਾਰ ਵੱਲੋਂ ਪਤਾ ਨਹੀਂ ਕਿਉਂ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਵੱਲ ਕਿਉਂ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਕਿਸਾਨ ਮੁੜ ਸੰਘਰਸ਼ ਦੇ ਰਾਹ ਪਏ ਹੋਏ ਨੇ। ਉਹ ਕਿਸਾਨ ਦੇ ਪੁੱਤਰ ਨੇ ਅਤੇ ਕਿਸਾਨਾਂ ਦੀ ਭਲਾਈ ਲਈ ਲਗਾਤਾਰ ਕਾਰਜ ਕਰ ਰਹੇ ਨੇ। ਵਿਰੋਧੀਆਂ ਵੱਲੋਂ ਕਸੇ ਜਾ ਰਹੇ ਤੰਜਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਪੰਜਾਬ ਦੇ ਲੋਕਾਂ ਨੇ 5 ਵਾਰ ਦੇ ਮੁੱਖ ਮੰਤਰੀ ਖਿਲਾਫ ਚੋਣ ਲੜਵਾਈ ਅਤੇ ਸਫਲਤਾ ਦਿੱਤੀ। ਹੁਣ ਬਾਦਲਾਂ ਦੇ ਹੀ ਗੜ੍ਹ ਵਿੱਚ ਲੋਕ ਸਭਾ ਚੋਣ ਵਿੱਚ ਵੀ ਲੋਕਾਂ ਵੱਲੋਂ ਸਾਥ ਦਿੱਤਾ ਜਾਵੇ।
ਬਠਿੰਡਾ ਪ੍ਰੈਸ ਦਾ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆ ਕੇ ਦਰਸ਼ਨ ਦਿੱਤੇ। ਅੱਜ ਮੈਂ ਜਿਹੜੀ ਮੇਰੀ ਡਿਊਟੀ ਹੈ, ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਪੰਜਾਬ ਦੇ ਕਿਸਾਨਾਂ ਦੇ ਲਈ, ਉਹਨਾਂ ਵਾਸਤੇ ਕੋਈ ਭਲਾਈ ਲਈ ਕੁਝ ਕਰ ਸਕਦਾ ਹੁੰਦਾ, ਉਹਦੇ ਵਿੱਚ ਮੈਂ ਰੁੱਝਿਆ ਸੀ। ਆਪਣੇ ਇੱਕ ਖੁਸ਼ਖਬਰੀ ਹੈ ਸਾਰੇ ਇਲਾਕੇ ਨੂੰ, ਬਠਿੰਡੇ ਨੂੰ। ਅਸੀਂ ਬਾਇਓ ਫਰਟੀਲਾਈਜ਼ਰ ਜਿਹੜੀ ਲੈਬ, ਜਿਹਦੀ ਬਹੁਤ ਜ਼ਰੂਰਤ ਸੀ। ਅੱਜ ਕੱਲ੍ਹ ਬਾਇਓ ਖਾਦਾਂ, ਬਾਇਓ ਦਵਾਈਆਂ ਵਰਤੀਆਂ ਜਾਂਦੀਆਂ ਔਰ ਉਹਨਾਂ ਦਾ ਚੈੱਕਅਪ ਕਿਤੇ ਟੈਸਟਿੰਗ ਨਹੀਂ ਹੁੰਦੀ ਸੀ, ਉਹ ਗਾਜ਼ੀਆਬਾਦ ਜਾ ਕੇ ਕਰਾਉਣੀ ਪੈਂਦੀ ਸੀ। ਕਈ ਵਾਰੀ ਉਹ ਮਾੜੀ ਜਿਹੜੀ ਉਸ ਸਟੈਂਡਰਡ ਦੀ ਦਵਾਈ ਜਾਂ ਉਸ ਸਟੈਂਡਰਡ ਦੀ ਖਾਦ ਨਾ ਹੁੰਦੀ, ਉਹ ਜਦੋਂ ਕਿਸਾਨ ਲੈ ਜਾਂਦਾ ਸੀ, ਇੱਕ ਵੱਡੀ ਠੱਗੀ ਹੋ ਜਾਂਦੀ ਸੀ। ਉਹ ਬਾਅਦ 'ਚ ਲੰਮੇ ਸਮੇਂ ਤੋਂ ਕੋਈ ਰਿਜ਼ਲਟ ਆਉਂਦੇ, ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਸੀ। ਹੁਣ ਇਹ ਨੇੜੇ ਤੋਂ ਉਹ ਆਪਣੀ ਕੋਈ ਵੀ ਖਾਦ ਲਊਗਾ, ਬਾਇਓ ਖਾਦ ਜਾਂ ਦਵਾਈਆਂ ਲਊਗਾ, ਤਾਂ ਇੱਥੇ ਟੈਸਟਿੰਗ ਕਰਾ ਸਕਦਾ। ਇਹਦੇ 'ਤੇ ਤਕਰੀਬਨ 2.5 ਕਰੋੜ ਰੁਪਈਆ ਸਾਡੇ ਮਹਿਕਮੇ ਦਾ, ਪੰਜਾਬ ਸਰਕਾਰ ਦਾ ਆਉਣਾ ਹੈ। ਔਰ ਜੇ ਖੇਤੀ ਤਗੜੀ ਹੈ ਤਾਂ ਹੀ ਪੰਜਾਬ ਤਗੜਾ। ਆਪਾਂ ਖੇਤੀ ਪ੍ਰਧਾਨ ਸੂਬਾ ਹੈ, ਆਪਾਂ ਸਾਰੇ ਖੇਤੀ 'ਚੋਂ ਹੀ ਆਪਣਾ ਜੀਵਨ ਬਸਰ ਕਰ ਰਹੇ ਹਾਂ, ਚਾਹੇ ਤੁਸੀਂ ਪ੍ਰੈਸ ਵਾਲੇ ਹੋ, ਸ਼ਾਹੂਕਾਰ ਹੈ, ਕੋਈ ਹੋਰ ਹੈ, ਕਿਉਂਕਿ ਆਪਾਂ ਸਾਰੇ ਖਾਂਦੇ ਤਾਂ ਇੱਕ ਅਨਾਜ ਹੈ। ਅਨਾਜ ਜਿਹੜਾ ਕਿਸਾਨ ਅਤੇ ਮਜ਼ਦੂਰ ਰਲ ਕੇ ਪੈਦਾ ਕਰਦੇ ਆ, ਉਹਦੇ ਲਈ ਇਹ ਬਹੁਤ ਵੱਡਾ ਜਿਹੜੀ ਸਹਾਈ ਹੋਊ, ਵਰਦਾਨ ਹੋਊ। ਮੇਰੇ ਖੇਤੀਬਾੜੀ ਮਹਿਕਮੇ ਦੇ ਡਾਇਰੈਕਟਰ ਸਾਹਿਬ ਜਸਵੰਤ ਸਿੰਘ ਜੀ ਵੀ ਹਾਜ਼ਰ ਨੇ, ਆਪਣੇ ਲੋਕਲ MLA Sardar Jagroop Singh ji Gill ਉਹ ਵੀ ਹਾਜ਼ਰ ਨੇ, ਸਰਦਾਰ ਜਗਸੀਰ ਸਿੰਘ ਜੀ ਭੁੱਚੋ ਤੋਂ MLA, chairman ਸਾਹਿਬ ਅੰਮ੍ਰਿਤ ਲਾਲ ਜੀ, ਚੇਅਰਮੈਨ ਸਾਹਿਬ ਨੀਲ ਗਰਗ ਜੀ, ਚੇਅਰਮੈਨ ਸਾਹਿਬ ਨਵਦੀਪ ਜੀ ਜੀਦਾ ਜੀ ਔਰ ਚੇਅਰਮੈਨ ਸਾਹਿਬ ਪੁਰੀ ਸਾਹਿਬ, ਚੇਅਰਮੈਨ ਸਾਹਿਬ ਅਨਿਲ ਠਾਕਰ ਜੀ ਤੇ ਹੋਰ ਵੀ ਪਤਵੰਤੇ ਸੱਜਣ, ਪਾਰਟੀ ਦੇ ਬਹੁਤ ਨਾਮਵਰ ਸਾਰੇ ਹੀ ਸਾਥੀ ਖੜ੍ਹੇ ਨੇ। ਹੁਣ ਤੁਸੀਂ ਜਿਹੜੀ ਮੈਨੂੰ ਆਪਣੇ ਵੱਲੋਂ ਸਵਾਲ ਕੀਤਾ ਸੀ ਕਿ ਪਾਰਲੀਮੈਂਟ ਦੀ ਇਲੈਕਸ਼ਨ ਹੈ, ਸੋ ਕਿਉਂਕਿ ਮੈਨੂੰ ਤਾਂ ਪਹਿਲਾਂ ਹੀ ਬਹੁਤ ਵੱਡਾ ਮਾਣ ਆਮ ਆਦਮੀ ਪਾਰਟੀ ਨੇ ਲੰਬੀ ਤੋਂ ਟਿਕਟ ਦੇ ਕੇ ਸ੍ਰੀ ਕੇਜਰੀਵਾਲ ਜੀ ਹੋਰਾਂ ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਦਿੱਤਾ ਸੀ। ਉਸ ਤੋਂ ਬਾਅਦ ਲੰਬੀ ਹਲਕੇ ਦੇ ਲੋਕਾਂ ਨੇ ਵੀ ਬਹੁਤ ਵੱਡੀ ਕਿਰਪਾ ਕੀਤੀ, ਗੁਰੂ ਮਹਾਰਾਜ ਦੀ ਕਿਰਪਾ ਰਹੀ। ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਡੀ ਹਸਤੀ ਸਨ, 5 ਵਾਰ ਦੇ ਚੀਫ ਮਿਨਿਸਟਰ ਸਨ। ਮੇਰੇ ਤਾਂ ਜਨਮਾਂ ਤੋਂ ਪਹਿਲਾਂ ਉਹ MLA ਬਣਦੇ ਰਹੇ, ਮੇਰਾ 11 ਵਾਰ ਉਹ ਵਿਧਾਨ ਸਭਾ ਵਿੱਚ ਆਏ। ਪਰ ਲੰਬੀ ਹਲਕੇ ਦੇ ਲੋਕਾਂ ਨੇ, ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਸਾਡੇ ਸਾਰੇ ਮੇਰੇ ਭਰਾਵਾਂ ਨੇ ਬਹੁਤ ਵੱਡਾ ਜ਼ੋਰ ਲਾ ਕੇ ਉਸ ਵਿੱਚ ਮੈਨੂੰ ਵਿਧਾਨ ਸਭਾ ਵਿੱਚ ਭੇਜਿਆ ਬੜੀ ਸ਼ਾਨ ਨਾਲ। ਹੁਣ ਮੈਨੂੰ ਪਾਰਟੀ ਵੱਲੋਂ ਹੁਕਮ ਹੋਇਆ ਕਿ ਜਿਹੜੀ ਪਾਰਲੀਮੈਂਟ ਬਠਿੰਡਾ ਦੀ, ਬਠਿੰਡਾ ਵੀ ਮੇਰਾ ਆਪਣਾ ਹੀ ਘਰ ਆ ਸਾਰੇ ਬਹੁਤ, ਕਿਉਂਕਿ ਨਾਲ ਲੱਗਦਾ ਹਲਕਾ ਜਿਹੜਾ ਦਿਹਾਤੀ ਹੈ, ਦੁੱਖ ਸੁੱਖ ਵੀ ਸਾਰਿਆਂ ਨਾਲ ਤੁਰੇ ਫਿਰਦੇ ਆ ਔਰ ਬਠਿੰਡੇ ਵਿੱਚ ਵੀ, ਦੂਸਰੇ ਇਲਾਕਿਆਂ ਵਿੱਚ ਵੀ। ਤੋ ਮੈਂ ਜਦੋਂ ਦਾ ਮੰਤਰੀ ਹਾਂ ਉਸ ਤੋਂ ਬਾਅਦ ਵੀ ਲੋਕਾਂ ਨਾਲ ਰਾਬਤਾ ਹੋਇਆ ਕਰਦਾ। ਸੋ ਮੈਨੂੰ ਬਹੁਤ ਵੱਡੀ ਆਸ ਤੇ ਉਮੀਦ ਹੈ ਕਿ ਜਿਵੇਂ ਲੰਬੀ ਵਾਲੇ ਲੋਕਾਂ ਨੇ ਮੇਰੇ 'ਤੇ ਬਹੁਤ ਵੱਡੀ ਕਿਰਪਾ ਕੀਤੀ, ਹੱਕ ਵਿੱਚ ਵੱਡਾ ਫਤਵਾ ਦਿੱਤਾ ਹੈ, ਇਸੇ ਤਰ੍ਹਾਂ ਬਠਿੰਡਾ ਲੋਕ ਸਭਾ ਹਲਕੇ ਦੇ ਮਾਣਯੋਗ ਵੋਟਰ, ਸਤਿਕਾਰਯੋਗ ਸਾਰੇ ਸਾਥੀ ਮੇਰਾ ਸਾਥ ਦੇ ਕੇ ਉਹਦੇ ਵਿੱਚ ਵੱਡੀ ਜਿੱਤ ਦਰਜ ਕਰਾਉਣਗੇ।
ਖੁੱਡੀਆਂ ਸਾਹਿਬ, ਪਹਿਲਾਂ ਪਹਿਲਾਂ ਬਾਦਲ ਪਰਿਵਾਰ ਦਾ ਮੁਕਾਬਲਾ ਸੀਗਾ, ਹੁਣ ਦੂਜਾ ਫਿਰ ਬਾਦਲ ਪਰਿਵਾਰ ਨਾਲ ਮੁਕਾਬਲਾ ਹੈ।
ਵੇਖੋ ਜੀ, ਮੈਂ ਇਸ ਗੱਲ ਨੂੰ ਕਿਉਂਕਿ ਮੈਨੂੰ ਨਹੀਂ ਇਸ ਗੱਲ ਨਾਲ ਕੋਈ ਫਰਕ ਵੀ ਕਿਸ ਨਾਲ ਮੁਕਾਬਲਾ ਹੈ, ਮੁਕਾਬਲਾ ਲੋਕਾਂ ਦਾ ਹੋਇਆ ਕਰਦਾ। ਮੈਂ ਤਾਂ ਇੱਕ ਨਿਮਾਣਾ ਨਿਤਾਣਾ, ਮੇਰੀ ਇੱਕ ਆਪਦੀ ਵੋਟ ਹੈ, ਲੋਕਾਂ ਦੀਆਂ ਵੋਟਾਂ ਹੈ, ਲੋਕ ਮੈਨੂੰ ਵੋਟਾਂ ਪਾਉਂਦੇ ਆ ਤਾਂ ਹੀ ਮੈਂ ਮੁਕਾਬਲੇ ਵਿੱਚ ਆ ਸਕਦਾ। ਸੋ ਉਹਨਾਂ ਨੇ ਪਹਿਲਾਂ ਕਿਰਪਾ ਕੀਤੀ ਹੈ। ਮੁਕਾਬਲਾ ਆਮ ਜਨਤਾ ਦਾ, ਮੁਕਾਬਲਾ ਨਿਮਾਣਿਆਂ ਨਿਤਾਣਿਆਂ ਦਾ ਤੇ ਜਰਵਾਣਿਆਂ ਦਾ।
ਵਿਰੋਧੀ ਕਹਿੰਦੇ ਵੀ ਇਹਨਾਂ ਕੋਲ ਕੋਈ ਨਵਾਂ ਚਿਹਰਾ ਨਹੀਂ ਸੀ, ਪੰਜ ਮੰਤਰੀ ਉਤਾਰ ਦਿੱਤੇ ਗਏ, ਦੋ ਕਾਂਗਰਸੀ ਅਤੇ ਇੱਕ ਕਲਾਕਾਰ ਆ। ਵਿਰੋਧੀ ਕਹਿੰਦੇ ਵੀ ਸਵਾਲ ਪੁੱਛਣਗੇ ਵੀ ਫਸਲਾਂ ਦਾ ਮੁਆਵਜ਼ਾ ਮਿਲਿਆ ਕਿ ਨਹੀਂ ਮਿਲਿਆ।
ਮੈਂ ਤਾਂ ਵਿਰੋਧੀਆਂ ਨਾਲੋਂ ਅਸੀਂ ਸਾਰਾ ਕੁਝ ਹੀ ਬਿਹਤਰ ਕਰਕੇ ਆਏ ਹਾਂ ਤੇ ਕਰਦੇ ਰਹਾਂਗੇ। ਜਿਹੜਾ ਮੇਰਾ ਚਿਹਰਾ ਇਹਨਾਂ ਨੂੰ ਪਤਾ ਨਹੀਂ ਕਿਉਂ ਭੈੜਾ ਲੱਗਦਾ, ਉਦੋਂ ਦਾ ਜਿੱਦਾਂ ਦਾ ਮੇਰਾ ਨਾਂ ਚਰਚਾ 'ਚ ਬਹੁਤ ਗੱਲਾਂ ਬਾਤਾਂ ਕਰਦੇ ਆ, ਉਹ ਲੋਕਾਂ ਨੇ ਚਿਹਰਾ ਵੇਖਣਾ ਮੇਰਾ ਠੀਕ ਹੈ ਜਾਂ ਨਹੀਂ।
ਮੁੱਦੇ ਕਿਹੜੇ ਰਹਿਣਗੇ ਜੀ ਤੁਸੀਂ ਵਿਚਰਦੇ ਹੋ?
ਕਿਹੜੇ ਕਿਹੜੇ?
ਖੁੱਡੀਆਂ ਸਾਹਿਬ, ਪਿਛਲੇ ਕਿਸਾਨ ਸੰਘਰਸ਼ ਬਹੁਤ ਲੰਮਾ ਚੱਲਿਆ ਹੈਗਾ। ਜਿਸ ਤਰ੍ਹਾਂ ਦਿੱਲੀ ਦੀਆਂ ਬਰੂਹਾਂ ਤੇ ਜਾਣ ਤੋਂ ਰੋਕਣ ਦੇ ਲਈ ਬੀਜੇਪੀ ਸਰਕਾਰ ਨੇ ਆਪਾਂ ਕੰਧਾਂ ਕੱਢੀਆਂ ਹੈਗੀਆਂ, ਤੇ ਹੁਣ ਚਰਚਾ ਇਹ ਹੈਗੀ ਕਿ ਅਕਾਲੀ ਬੀਜੇਪੀ ਦੁਬਾਰਾ ਅਲਾਈਅੰਸ ਹੋਣ ਜਾ ਰਿਹਾ, ਟਿੱਪਣੀ ਕੀ ਹੈ?
ਵੇਖੋ, ਉਹਨਾਂ ਦਾ ਆਪ ਵੀ ਦੀ ਸਰਦਾ ਹੀ ਨਹੀਂ, ਤਾਂ ਪਹਿਲਾਂ ਵੀ ਸੀਗਾ, ਅੰਦਰ ਵੀ ਖਾਤੇ ਗੱਲ ਚੱਲਦੀ ਸੀ ਔਰ ਇਲੈਕਸ਼ਨ ਸਾਹਮਣੇ ਹੈਗੀ, ਉਸ ਕਰਕੇ ਉਹਨਾਂ ਨੂੰ ਇਕੱਠੇ ਹੋਣਾ ਹੀ ਪੈਣਾ। ਰਹੀ ਗੱਲ ਜਿਹੜੀ ਕਿਸਾਨ ਨਾਲ ਪਹਿਲੇ ਦਿਨੋਂ ਹੀ ਬਹੁਤ ਵੱਡਾ ਧੱਕਾ ਹੋ ਰਿਹਾ ਹੈ, ਕਿਉਂਕਿ ਜੇ ਤਾਂ ਜਿਹੜੀ MSP ਹੈ ਉਹਦੇ ਵਿੱਚ ਕੋਈ ਨਹੀਂ, ਜੇ ਹਰ ਇੱਕ ਜਿਹੜੀ ਵਸਤ ਦਾ ਮੁੱਲ ਬੰਨਿਆ ਜਾਂਦਾ ਤਾਂ ਫਿਰ ਖੇਤੀ ਜਿਹੜੀਆਂ ਵਿੱਚ ਦੀ ਪੈਦਾ ਹੁੰਦੀਆਂ ਫਸਲਾਂ ਜਾਂ ਉਹਨਾਂ ਦਾ ਵੀ ਕਰਿਆ ਜਾ ਸਕਦਾ। ਉਹ ਸੈਂਟਰ ਗੌਰਮੈਂਟ ਵੱਲੋਂ ਵੱਧ ਤੋਂ ਵੱਧ ਜਿੰਨਾ ਚਿਰ ਧੱਕਾ ਕਰਿਆ ਜਾ ਸਕਦਾ ਕਰਦੇ ਆ। ਪਿਛਲਾ 2 ਸਾਲ ਪਹਿਲਾਂ ਇੱਕ ਇਹਨਾਂ ਨੇ ਮੰਨ ਵੀ ਲਿਆ ਸੀ, ਵਾਅਦਾ ਵੀ ਕਰ ਲਿਆ ਸੀਗਾ ਮੋਦੀ ਜੀ ਹੋਰਾਂ ਨੇ ਜਾਂ ਸਰਕਾਰ ਨੇ, ਪਰ ਉਹਨੂੰ ਸਿਰੇ ਨਹੀਂ ਚੜਾਇਆ, ਅਮਲੀ ਜਾਮਾ ਨਹੀਂ ਪਹਿਨਾਇਆ ਗਿਆ। ਉਸ ਤੋਂ ਕਿਸਾਨ ਰੋਸ ਵਿੱਚ ਦੁਬਾਰਾ ਆ ਕੇ ਐਜੀਟੇਸ਼ਨ 'ਤੇ ਹੋਏ ਆ। ਔਰ ਮੈਂ ਕਿਸਾਨਾਂ ਦੇ ਨਾਲ ਆ, ਮੈਂ ਪੰਜਾਬ ਦੇ ਲੋਕਾਂ ਦੇ ਨਾਲ ਆ, ਮੈਂ ਪੈਦਾ ਕਰਨ ਵਾਲੇ ਲੋਕਾਂ ਦੇ ਨਾਲ ਆ ਵੀ ਲੋਕਾਂ ਨੂੰ ਉਹਦਾ ਕੀਤੇ ਦਾ ਮੁੱਲ ਜ਼ਰੂਰ ਮਿਲਣਾ ਚਾਹੀਦਾ।
ਕਿਹੜੇ ਕਿਹੜੇ ਮੁੱਦੇ ਲੈ ਕੇ ਚੋਣ ਲੜੀ ਜਾਊਗੀ?
ਮੁੱਦੇ ਬਹੁਤ ਸਾਰੇ ਜਿਹੜੇ ਪੰਜਾਬ ਦੇ ਹੋਣਗੇ, ਜਿਹੜੇ ਲੋਕਾਂ ਦੇ ਹੋਣਗੇ, ਦਿਨੋਂ ਦਿਨ ਨਵੇਂ ਮੁੱਦੇ ਆ ਜਾਂਦੇ ਆ, ਸੋ ਸਾਰੇ ਲੋਕਾਂ ਦੇ ਅੱਗੇ ਰੱਖੇ ਜਾਣਗੇ। ਮੈਂ ਨਿਮਾਣਾ ਨਿਤਾਣਾ ਜਾਂ ਮੇਰਾ 2 ਸਾਲ ਦਾ MLA ਦੀ ਗੱਲ ਆ ਔਰ 8 ਮਹੀਨੇ ਮੇਰੇ ਮਿਨਿਸਟਰ ਦੇ ਆ। ਮੇਰੇ ਜੀਵਨ ਨੂੰ ਵੇਖਿਆ ਲੋਕਾਂ ਨੇ ਨੇੜਿਓਂ ਤੇ ਦੂਰੋਂ, ਉਹ ਆਪੇ ਫੈਸਲਾ ਕਰ ਲੈਣ।
ਸਫਲਤਾ ਤੋਂ ਬਾਅਦ, ਲੋਕ ਸਭਾ ਤੋਂ ਬਾਅਦ ਤੁਹਾਨੂੰ ਨਹੀਂ ਲੱਗਦਾ ਲੰਬੀ ਹਲਕੇ 'ਚ ਦੁਬਾਰਾ ਜਿਹੜਾ ਬਹੁਮਤ ਮਿਲ ਸਕੂਗਾ ਆਮ ਆਦਮੀ ਪਾਰਟੀ ਨੂੰ, ਕਿਉਂਕਿ ਬਾਦਲ ਪਰਿਵਾਰ ਦਾ ਕਾਫੀ ਜਿਹੜਾ ਉੱਥੇ ਦਬਦਬਾ ਬਣਿਆ?
ਜਿਹੜੇ ਪਰਿਵਾਰ ਦੀ ਤੁਸੀਂ ਗੱਲ ਕਰਦੇ ਹੋ, ਉਸੇ ਨਾਲ ਹੁਣ ਫਿਰ ਲੜ ਰਿਹਾ ਮੈਂ, ਫਿਰ ਵੀ ਉੱਥੇ ਆ ਜਾਂਗੇ, ਕੋਈ ਗੱਲ ਨਹੀਂ।
25 ਤੇ 15 ਮੁਕਾਬਲਾ ਕਿੱਧਰ ਤੇ ਟਫ ਲੱਗਦਾ? ਇੱਧਰ 15 ਸਾਲ ਹੋ ਗਏ, ਉੱਧਰ 25 ਸਾਲ ਸੀ।
ਨਹੀਂ, ਮੁਕਾਬਲੇ ਦੀ ਵੇਖੋ, ਮੈਂ ਤਾਂ ਇੱਕ ਮੈਨੂੰ ਪਾਰਟੀ ਦਾ ਹੁਕਮ ਹੋਇਆ ਤੇ ਮੈਂ ਲੋਕਾਂ ਦੇ ਆਸਰੇ ਪਹਿਲਾਂ ਵੀ ਚੋਣ ਲੜ ਲਈ ਤੇ ਹੁਣ ਵੀ ਲੜੂੰਗਾ। ਮੈਨੂੰ ਸਾਲਾਂ ਨਾਲ ਕੋਈ ਨਹੀਂ, ਚਲੋ ਉਹਨਾਂ ਨੂੰ ਸਾਲ ਉਹ ਮੁਬਾਰਕ।
ਠੀਕ ਹੈ, thank you.
Bathinda ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।